ਸਰਪੰਚ ਸਾਹਿਬ, ਅੱਜ ਤੁਹਾਡੇ ਗ੍ਰਹਿ ਵਿਖੇ ਕਾਂਗਰਸ ਪਾਰਟੀ ਦੀ ਬਲਾਕ ਪੱਧਰ ਦੀ ਮੀਟਿੰਗ ਰੱਖੀ ਗਈ ਹੈ, ਜਿੱਥੇ ਵੱਡਾ ਇਕੱਠ ਹੋਇਆ ਤੇ ਨਾਲ ਦੀ ਨਾਲ ਕਾਂਗਰਸ ਨੂੰ ਮਜ਼ਬੂਤੀ ਮਿਲੀ ਹੈ। ਤੇ ਸਭ ਤੋਂ ਵੱਡੀ ਗੱਲ, ਤੁਸੀਂ ਸਟੇਜ ਤੋਂ ਜਿਹੜਾ ਕੁਝ ਸੱਤਾਧਾਰੀ ਧਿਰ ਦੇ ਆਗੂਆਂ ਦੇ ਖਿਲਾਫ ਜਿਹੜੀ ਗੱਲ ਕਹੀ ਹੈ ਕਿ ਧੱਕੇਸ਼ਾਹੀ ਹੋ ਰਹੀ ਹੈ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਤੁਹਾਡੀ ਟੀਮ ਵੱਲੋਂ ਮੇਰੇ ਗ੍ਰਹਿ ਵਿੱਚ ਪਹੁੰਚਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਮੁੱਚੀ ਕਾਂਗਰਸ ਟੀਮ ਅੱਜ ਮੇਰੇ ਨਾਲ ਖੜ੍ਹੀ ਆ, ਉਹਨਾਂ ਦਾ ਵੀ ਧੰਨਵਾਦ। ਜਿਹੜੀ ਗੱਲ ਧੱਕੇ ਦੀ ਆ, ਸਾਨੂੰ ਧੱਕੇ ਦਾ ਕੋਈ ਡਰ ਨਹੀਂ, ਅਸੀਂ ਧੱਕਾ ਫੇਸ ਕਰਨ ਨੂੰ ਵੀ ਤਿਆਰ ਹਾਂ। ਪਿਛਲੀ ਵਾਰ ਵੀ ਮੈਂ ਅਕਾਲੀ ਟਰਮ 'ਚ ਸਰਪੰਚ ਬਣਿਆ ਸੀ, ਹੁਣ ਵੀ ਮੈਂ ਆਪ ਦੀ ਟਰਮ ਬਣਿਆ। ਮੈਂ ਸਿੱਧਾ ਉਹਨਾਂ ਨੂੰ ਚੈਲੰਜ ਕਰਦਾ ਵੀ ਤੁਸੀਂ ਮੇਰੇ ਨਾਲ ਪੰਗਾ ਲਓ, ਪਰ ਜਦੋਂ ਗਰੀਬ ਵਰਕਰ ਤੇ ਪਰਚਾ ਹੋ ਜਾਂਦਾ, ਨਜਾਇਜ਼ ਪਰਚਾ ਹੁੰਦਾ, ਉਹ ਝੱਲਣਾ ਬਹੁਤ ਔਖਾ। 21-21, 22-22 ਸਾਲਾਂ ਦੇ ਨੌਜਵਾਨ ਤੇ ਸਿਆਸੀ ਕਿਹੜਾ ਕੱਢਣ ਵਾਲੇ ਪਰਚੇ ਨਾ ਕਰੋ। ਹਾਂ, ਕੋਈ ਥੋੜਾ ਕੋਈ ਦੋਸ਼ ਆ ਤਾਂ ਸਿੱਧਾ ਮੈਂ ਹਾਜ਼ਰ ਹਾਂ, ਸਾਡੇ ਤੇ ਪਰਚੇ ਕਰਾ ਦਿਓ, ਅਸੀਂ ਉਹਨਾਂ ਤੇ ਕਰਾ ਦਾਂਗੇ, ਪਰ ਅਸੀਂ ਕਦੇ ਗਲਤ ਕੰਮ ਕੀਤਾ ਹੀ ਨਹੀਂ।
ਪਰ ਸਰਕਾਰ ਵੱਲੋਂ ਜਿਹੜਾ ਕਿਹਾ ਜਾ ਰਿਹਾ ਕਿ ਯੁੱਧ ਨਸ਼ਿਆਂ ਵਿਰੁੱਧ ਹੈ, ਜਿਹੜਾ ਬੜਾ ਸਫਲ ਅਸੀਂ ਉਹਨੂੰ ਚਲਾ ਰਹੇ ਹਾਂ ਤੇ ਉਹਦੇ ਤਹਿਤ ਅਸੀਂ ਨਸ਼ਾ ਖਤਮ ਕਰਤਾ, ਕੀ ਸੱਚਾਈ ਹੈ?
ਇਹ ਯੁੱਧ ਨਸ਼ਿਆਂ ਦੇ ਵਿਰੁੱਧ ਜੋ ਇਹ ਚਲਾ ਰਹੇ ਆ, ਇਹਨੂੰ ਪੁਲਿਸ ਨੂੰ ਇੱਕ ਖੁੱਲ੍ਹ ਮਿਲ ਗਈ ਆ, ਕਿਸੇ ਦੀ ਕੋਈ ਸੁਣਵਾਈ ਨਹੀਂ। ਜਦੋਂ ਆਪਾਂ ਉਸ ਨਾਲ ਕਿਸੇ ਐਸਐਸਪੀ ਅਫਸਰ ਕੋਲੇ ਜਾਂਦੇ ਆ ਜਾਂ ਕਿਸੇ ਚੰਗੇ ਲੀਡਰ ਕੋਲੇ ਵੀ ਪਹੁੰਚਦੇ ਆ, ਚੰਗੇ ਅਫਸਰ ਕੋਲੇ ਵੀ ਪਹੁੰਚਦੇ ਆ, ਉਹਨਾਂ ਦੀ ਇੱਕੋ ਗੱਲ ਆ, ਨਸ਼ੇ ਵਿਰੁੱਧ ਸਾਨੂੰ ਕੋਈ ਗੱਲ ਨਾ ਕਰੋ। ਉਹ ਇਸੇ ਗੱਲ ਦੇ ਪਿੱਛੇ ਆਪਦੀਆਂ ਕੜਾਂ ਕੱਢਣ ਚ ਕਾਮਯਾਬ ਹੋ ਰਹੇ ਆ। ਸਿਰਫ ਨਸ਼ੇ ਦੀ ਬਰਬਾਦੀ 'ਚ ਪੁਲਿਸ ਨੂੰ ਸਿੱਧਾ ਧੱਕਾ ਕਰਨ ਦੀ ਖੁੱਲ੍ਹ ਮਿਲ ਚੁੱਕੀ ਆ, ਜਿਹਦਾ ਖਮਿਆਜਾ ਆਪ ਪਾਰਟੀ ਨੂੰ ਬਹੁਤ ਵੱਡੀ ਪੱਧਰ ਦੇ ਵਿੱਚ ਅਗਲੀ ਟਰਮ ਦੇ ਵਿੱਚ ਮਿਲ ਜਾਊਗਾ।
ਜੇ ਬਲਾਕਾਂ ਦੀ ਗੱਲ ਕੀਤੀ ਜਾਵੇ, ਬਲਾਕ ਸੰਮਤੀ ਜ਼ੋਨਾਂ ਦੇ ਵਿੱਚ ਜਿਹੜੀ ਤੋੜ ਮਰੋੜ ਕੀਤੀ ਜਾ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਪਿਛਲੇ ਵੇਖੋ, ਪਿਛਲੀ ਵਾਰ 40 ਬਲਾਕ ਸੀਗੇ ਨਿਹਾਲ ਸਿੰਘ ਵਾਲਾ ਦੇ, ਐਤਕੀ ਕੱਟ ਕੇ 25 ਕਰਤੇ। 25 ਉਹ ਕੀਤੇ ਆ ਜਿਵੇਂ ਕਿਸੇ ਨੂੰ ਸੂਟ ਕਰਦੇ ਹੁਣ। ਕੋਈ ਗੱਲ ਨਹੀਂ, ਬਲਾਕ ਬਦਲ ਜਾਣ, ਵੋਟਾਂ ਨੇ ਤਾਂ ਲੋਕਾਂ ਨੇ ਹੀ ਪਾਉਣੇ ਆ। ਮੇਰੇ ਨਾਲ ਭਾਵੇਂ ਦੌਧਰ ਹੋਵੇ, ਸਾਡੇ ਨਾਲ ਭਾਵੇਂ ਕੋਈ ਤਖਾਣ ਵੱਧ ਹੋਵੇ, ਵਰਕਰ ਤਾਂ ਸਾਡੇ ਹਰੇਕ ਥਾਂ ਬੈਠੇ ਆ, ਉਹ ਤਾਂ ਸਾਨੂੰ ਕੋਈ ਡਰ ਨਹੀਂ। ਪਰ ਜਿਹੜਾ ਬਲਾਕ ਮੋਗਾ ਤੋੜਿਆ, 8 ਕਿਲੋਮੀਟਰ ਦਾ ਸਫ਼ਰ 40-42 ਕਿਲੋਮੀਟਰ ਤੇ ਕਰਤਾ, ਬੱਸਾਂ ਦਾ ਉੱਥੇ ਟਰਾਂਸਪੋਰਟ ਦਾ ਕੋਈ ਪ੍ਰਬੰਧ ਨਹੀਂ, ਆਮ ਵਰਕਰ ਬੀਡੀਓ ਦਫ਼ਤਰ ਕਿਵੇਂ ਪਹੁੰਚ ਕਰੂਗਾ? ਉਹ ਬਹੁਤ ਵੱਡੀ ਗਲਤੀ ਆ। ਅਸੀਂ ਉਸ ਆਵਾਜ਼ ਉਠਾਵਾਂਗੇ।
ਜੀ, ਧੰਨਵਾਦ ਜੀ।